ਮੇਰਾ ਨਾਂ ਸੁੰਦਰਾ ਰਾਣੀ ਹੈ।
ਤੁਹਾਡੇ ਘਰ ਕਿਹੜਾ ਲੜਾਈ ਝਗੜਾ ਹੋਇਆ ਹੈ, ਜਿਹੜੇ ਅ, ਤੋੜ ਭੰਨ ਕੀਤੀ ਗਈ, ਕਿਉਂ ਕੀਤੀ ਗਈ ਹੈ?
ਇਹ ਸਰ ਮੇਰੀ ਕੋਰਟ ਮੈਰਿਜ ਇੱਕ ਸਾਲ ਹੋ ਗਿਆ, ਤਿੰਨ ਅਗਸਤ ਨੂੰ ਹੋਈ ਸੀ ਦੋ ਹਜ਼ਾਰ ਚੌਵੀ 'ਚ। ਤੇ ਸਰ ਉਹ ਯਾਨੀ ਕਿ ਇੱਕ ਸਾਲ ਹੋ ਗਿਆ ਉਹਨਾਂ ਮੇਰੀ ਮੈਰਿਜ ਨੂੰ, ਤੇ ਉਹਨਾਂ ਦੀ ਇੱਕ ਸਾਲ ਦੇ ਬਾਅਦ ਉਹਨਾਂ ਸ- ਮੈਨੂੰ ਇੱਕ ਵਾਰੀ ਕਿਡਨੈਪ ਕਰਕੇ ਲੈ ਗਏ ਸੀ।
ਹੂੰ ਹੂੰ
ਕਿਡਨੈਪ ਕਰਕੇ ਲੈ ਗਏ ਸੀ ਤੇ ਉਹਨਾਂ ਮੈਨੂੰ ਇਹ ਆਖਿਆ ਕਿ ਜੇ ਤੂੰ ਸਾਡੇ ਵੱਲ ਬਿਆਨ ਦੇਗੀ ਤੈਨੂੰ ਛੱਡ ਦਾਂਗੇ, ਜੇ ਉੱਧਰ ਹੋਊਗੀ ਤਾਂ ਤੈਨੂੰ ਅਸੀਂ ਨਹੀਂ ਛੱਡਣਾ।
ਹੂੰ
ਤੇ ਫਿਰ ਮੈਂ ਉੱਥੋਂ ਉਹਨਾਂ ਵੱਲ ਹੋ ਗਈ ਇੱਕ ਵਾਰੀ, ਤਾਂ ਇੱਕ ਵਾਰੀ ਉਹਨਾਂ ਵੱਲ ਹੋ ਗਈ ਤੇ ਫਿਰ ਮੈਂ ਇਹ ਆਖਿਆ ਕਿ ਮੈਂ ਤੁਹਾਡੇ ਵੱਲ ਹੀ ਜਾਵਾਂਗੀ ਤੇ ਉੱਧਰ ਨਹੀਂ ਮੈਂ ਜਾਣਾ। ਤੇ ਫਿਰ ਉਹਨਾਂ ਮੈਨੂੰ ਫਿਰ ਮੈਨੂੰ ਕੋਰਟ 'ਚ ਬੁਲਾਇਆ ਦਸ ਵਜੇ, ਗੁਰੂ ਸਾਹਿਬ, ਹਾਂਜੀ, ਉੱਧਰ ਬੁਲਾਇਆ ਸੀ ਉਹਨਾਂ ਮੈਨੂੰ।
ਜੱਜ ਸਾਹਿਬ ਨੇ।
ਤੇ ਫਿਰ ਮੈਂ ਇੱਧਰ ਉਹਨਾਂ ਮੈਨੂੰ ਧਮਕੀ ਇਹ ਦਿੱਤੀ ਸੀ, ਕਹਿੰਦੇ ਇਸ ਤੁਹਾਨੂੰ ਮਾਰ ਦੇਣਾ ਹੈ, ਜਾਨੋਂ ਤੁਹਾਨੂੰ ਛੱਡਣਾ ਨਹੀਂ, ਐਂ ਕਰ ਦੇਣਾ, ਉਹ ਕਰ ਦੇਣਾ ਹੈ। ਫਿਰ ਸਾਨੂੰ ਉੱਥੋਂ ਫਿਰ ਮੈਂ ਇਹਨਾਂ ਵੱਲ ਆ ਗਈ, ਚੱਲ ਕੇ ਇੱਧਰ ਆ ਗਈ। ਫਿਰ ਚੱਲ ਕੇ ਫਿਰ ਜਿਹੜਾ ਫਿਰ ਇਹਨਾਂ ਦੀ ਸ਼ਰਧਾ, ਫਿਰ ਇਹਨਾਂ ਉੱਥੇ ਉਹਨਾਂ ਘਰ ਦੀ ਮੇਰੀ ਫੈਮਿਲੀ ਨੇ ਸੌਰੀ ਫੀਲ ਕੀਤੀ ਤੇ ਕਹਿੰਦੇ ਵੀ ਅਸੀਂ ਉਹਨੇ ਅੱਗੇ ਤੋਂ ਬਾਅਦ ਨਹੀਂ ਗਲਤੀ ਕਰਦੇ, ਵੀ ਅਸੀਂ ਕੁਛ ਨਹੀਂ ਕਹਿੰਦੇ ਇਹਨਾਂ ਨੂੰ। ਤੇ ਫਿਰ ਇੱਕ ਸਾਲ ਬਾਅਦ ਫਿਰ ਇਹਨਾਂ ਇਹੀ ਕੱਲ੍ਹ ਆ ਕੇ ਦਸ ਪੰਦਰਾਂ ਜਣੇ ਮੇਰਾ ਭਰਾ ਗੁੰਡਾਗਰਦੀ ਇੱਥੇ ਕਰਦੇ, ਤੋੜ ਭੰਨ ਕਰ ਗਏ, ਘਰ ਦੀ ਫੈਮਿਲੀ ਨੂੰ ਕੁੱਟ ਮਾਰ ਗਏ। ਤੇ
ਨਹੀਂ, ਮੇਨ ਰੀਜ਼ਨ ਤੁਹਾਡੀ ਲਵ ਮੈਰਿਜ ਦਾ ਹੀ ਹੈ ਵੀ ਤੁਹਾਡੀ ਤੁਸੀਂ ਲਵ ਮੈਰਿਜ ਕਰਾਈ ਹੈ?
ਹਾਂਜੀ ਹਾਂਜੀ, ਇਹ ਲਵ ਮੈਰਿਜ ਦਾ ਹੀ ਰੌਲਾ ਹੈ। ਕਹਿੰਦੇ ਲਵ ਮੈਰਿਜ ਮਤਲਬ ਕਿਉਂ ਕਰਵਾਈ ਹੈ?
ਹੂੰ
ਤੇ ਪੁਲਿਸ ਪ੍ਰਸ਼ਾਸਨ ਦੇ ਉੱਥੇ ਕੋਰਟ 'ਚ ਵੀ ਰਹੇ ਸੀ, ਮਤਲਬ ਉਹਨਾਂ ਆਖਿਆ ਸੀ ਵੀ ਜਿਸ ਤਰ੍ਹਾਂ ਵੀ ਉਹਨਾਂ ਘਰ ਦੇ ਸਹਿਮਤੀ ਹੋ ਗਏ ਸੀ ਉਹ ਪਹਿਲਾਂ, ਕਹਿੰਦੇ ਸੀ ਵੀ ਕੁਛ ਨਹੀਂ ਕਹਿੰਦੇ।
ਹੂੰ
ਤੇ ਫਿਰ ਉਹਨਾਂ ਸਾਨੂੰ ਵੀ ਮਾਰਨ ਦੀ ਧਮਕੀ ਵੀ ਦਿੰਦੇ ਰਹੇ ਵੀ ਜਦੋਂ ਲੈ ਗਏ ਸੀ ਇੱਥੋਂ। ਤੇ ਫਿਰ ਉਹਨਾਂ ਸਾਨੂੰ ਵੀ ਕੱਲ੍ਹ ਫਿਰ ਆ ਕੇ, ਹਾਂਜੀ ਹਾਂਜੀ, ਕੱਲ੍ਹ ਚਾਰ ਵਜੇ ਦਾ ਵਾਕਿਆ ਹੋ ਗਿਆ ਸੀ, ਕੱਲ੍ਹ ਚਾਰ ਵਜੇ ਦਾ ਵਾਕਿਆ ਹੋਇਆ ਸੀ।
ਉਹ ਅਚਾਨਕ ਹੀ ਆਏ ਨੇ ਤੁਹਾਨੂੰ ਕੋਈ ਅਹ, ਪਹਿਲਾਂ ਕੋਈ ਧਮਕੀਆਂ ਦਿੰਦੇ ਸੀ?
ਕਹਿੰਦੇ ਪਹਿਲਾਂ ਤਾਂ ਉਹਨਾਂ ਕੁੰਡਾ ਖੜਕਾਇਆ ਤੇ ਫਿਰ ਇਹ ਮੇਰੇ ਘਰ ਦੇ ਗਏ ਤੇ ਫਿਰ ਇਹਨਾਂ ਦੇ ਮਗਰ ਲੱਗੇ ਨੇ ਕਾਪੇ ਲੈ ਕੇ, ਇਹ ਭੱਜ ਗਿਆ। ਤੇ ਫਿਰ ਮੈਨੂੰ ਵੀਰੇ ਮੇਰੇ ਛਡਾਉਣ ਆਏ ਤੇ ਫਿਰ ਉਹ ਛਡਾਉਣ ਆਏ ਮੈਨੂੰ ਤੇ ਫਿਰ ਮੈਂ ਭੱਜ ਕੇ ਚੱਲ ਗਈ। ਤੇ ਫਿਰ ਇਹਨਾਂ ਨੂੰ ਬਹੁਤ ਕੁੱਟਿਆ ਮਾਰਿਆ ਨੇ, ਫਿਰ ਇਹਨਾਂ ਨੂੰ ਬਹੁਤ ਸੱਟਾਂ ਮਾਰੀ, ਘਰ ਦਾ ਸਭ ਕੁਛ ਤੋੜ ਭੰਨ ਕਰ ਗਏ ਸੀ ਜੀ।
ਹੂੰ ਪ੍ਰੈਗਨੈਂਟ ਵੀ ਹੋ ਤੁਸੀਂ?
ਹਾਂਜੀ ਹਾਂਜੀ, ਮੈਨੂੰ ਬੱਚਾ ਹੋਣ ਵਾਲਾ ਹੈ।
ਹੂੰ
ਤੇ ਹੁਣ ਵਾਰ-ਵਾਰ ਇਹੀ ਧਮਕੀ ਦੇ ਰਹੇ ਨੇ ਵੀ ਬਸ ਤੁਹਾਨੂੰ ਅਸੀਂ ਮਾਰਨਾ ਹੈ, ਜਾਨੋਂ ਮਾਰ ਦੇਣਾ, ਇਹ ਕਰ ਦੇਣਾ, ਉਹ ਕਰ ਦੇਣਾ ਹੈ। ਸਾਨੂੰ ਬਸ ਇਹੀ ਮੰਗ ਇਹੀ ਕਰਦੇ ਹਾਂ ਕਿ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਝੁੱਗੀ ਛਿੱਲੀਆਂ ਜੀ।
ਪਿੰਡ ਕਿਹੜਾ ਤੁਹਾਡਾ? ਜਿਹੜੇ ਤੁਹਾਡੇ ਘਰ ਡਾਂਗਾ ਸੋਟੇ ਲੈ ਕੇ ਅ, ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕੀਤਾ ਗਿਆ, ਕਾਰਨ ਕੀ ਹੈ ਜੀ ਉਹਦਾ?
ਕਾਰਨ ਇਹ ਸੀਗਾ ਵੀ ਮੈਂ ਇੱਕ ਸਾਲ ਪਹਿਲਾਂ ਕੋਰਟ ਮੈਰਿਜ ਕਰਾਈ ਸੀਗੀ।
ਹੂੰ
ਮੇਰੇ ਘਰ ਦੀ ਮੇਰੇ ਨਾਲ ਬਿਲਕੁਲ ਸਹਿਮਤ ਸੀਗੇ ਤੇ ਮੇਰੇ ਸਹੁਰਾ ਪਰਿਵਾਰ ਮੇਰੇ ਮਤਲਬ ਐਂਟੀ ਸੀਗੇ ਤੇ ਮੈਂ ਮਤਲਬ ਅਸੀਂ ਦੋਨਾਂ ਨੇ ਕੋਰਟ ਮੈਰਿਜ ਕਰਾਈ।
ਹੂੰ
ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰੋਟੈਕਸ਼ਨ 'ਚ ਪੰਦਰਾਂ ਦਿਨ ਰਹੇ।
ਹੂੰ
ਉਸ ਤੋਂ ਬਾਅਦ ਅਸੀਂ ਵਾਪਸ ਘਰ ਆ ਗਏ ਤੇ ਕੁਝ ਦਿਨ ਮਤਲਬ ਬਾਅਦ ਮਤਲਬ ਕੋਈ ਕੁਝ ਨਹੀਂ ਹੋਇਆ ਸਾਡੇ ਘਰੇ। ਉਸ ਤੋਂ ਬਾਅਦ ਮੇਰੀ ਘਰ ਦੀ ਨੂੰ ਘਰੋਂ ਚੁੱਕ ਕੇ ਲੈ ਗਏ, ਕਿਡਨੈਪ ਕਰ ਲਿਆ ਜੀ।
ਹੂੰ ਕਿੰਨੇ ਕੁ ਮਹੀਨਿਆਂ ਬਾਅਦ?
ਇੱਕ ਰਾਤ ਰੱਖੇ। ਹਾਂਜੀ, ਤੇ ਤਿੰਨ ਮਹੀਨੇ ਬਾਅਦ ਜੀ, ਤਿੰਨ ਮਹੀਨੇ ਬਾਅਦ ਤੇ ਇਹਨਾਂ ਮੇਰੀ ਘਰ ਦੀ ਨੂੰ ਕਿਡਨੈਪ ਕਰਕੇ ਰਾਤ ਨੂੰ ਚੁੱਕ ਕੇ ਲੈ ਗਏ ਜੀ।
ਅੱਛਾ, ਤਿੰਨ ਮਹੀਨੇ ਬਾਅਦ।
ਅਸੀਂ ਫਿਰ ਪੁਲਿਸ ਕੋਲ ਗਏ ਜੀ। ਪੁਲਿਸ ਨੇ ਫਿਰ ਸਵੇਰੇ ਮਤਲਬ ਵੀ ਇਹਨਾਂ ਦੇ ਸਰਪੰਚ ਨੂੰ ਜਿੱਦਾਂ ਵੀ ਕਹਿ ਕੇ ਬੰਦੇ ਮਤਲਬ ਉੱਥੇ ਥਾਣੇ ਮੰਗਵਾਇਆ ਜੀ।
ਹੂੰ
ਫਿਰ ਸਾਡਾ ਉੱਥੇ ਹੋ ਗਿਆ, ਕਹਿੰਦੇ ਵੀ ਨਹੀਂ, ਅਸੀਂ ਅੱਜ ਤੋਂ ਬਾਅਦ ਕੋਈ ਗਲਤੀ ਨਹੀਂ ਕਰਦੇ ਜੀ, ਸਾਨੂੰ ਇੱਕ ਮੌਕਾ ਦੇ ਦਿਓ ਜੀ। ਅਸੀਂ ਕਿਹਾ ਚਲੋ ਠੀਕ ਹੈ ਜੀ। ਅਸੀਂ ਉੱਥੇ ਰਾਜੀਨਾਮਾ ਕਰ ਲਿਆ ਜੀ। ਉਸ ਤੋਂ ਬਾਅਦ ਹੁਣ ਕੱਲ੍ਹ ਦੀ ਗੱਲ ਹੈ ਜੀ, ਸਾਡੇ ਘਰੇ ਆ ਕੇ ਪੰਦਰਾਂ ਵੀਹ ਮੁੰਡੇ, ਜੋ ਕਿ ਮੇਰੇ ਇੱਕ ਸਾ- ਮੇਰੇ ਸਾਲਾ ਸੀਗਾ ਇੱਕ ਵੱਡਾ ਤੇ ਇੱਕ ਛੋਟਾ, ਤੇ ਬਾਕੀ ਕੋਈ ਉਹਦੇ ਯਾਰ ਦੋਸਤ ਸੀਗੇ, ਮੇਰੇ ਘਰ ਦੀ ਸਾਰੀ ਭੰਨ ਤੋੜ ਕਰ ਗਏ ਜੀ। ਮੈਂ ਮਸਾਂ ਜਾਨ ਬਚਾ ਕੇ ਨਿਕਲਿਆ ਜੀ। ਮੇਰੇ ਘਰ ਦੀ ਵੀ ਮੇਰੇ ਪਿੱਛੇ ਮੇਰਾ ਕਿਹੜਾ ਵੱਡਾ ਬ੍ਰਦਰ ਸੀਗਾ, ਉਹ ਆਏ ਸੀਗੇ ਛਡਾਉਣ, ਉਹਨਾਂ ਨੂੰ ਕੁੱਟ-ਕੁੱਟ ਕੇ, ਕਾਪੇ ਮਾਰ-ਮਾਰ ਕੇ ਉਹਨਾਂ ਦਾ ਬੁਰਾ ਹਾਲ ਕੀਤਾ ਗਿਆ ਜੀ। ਹਾਲਾਂਕਿ ਸਾਨੂੰ ਪਹਿਲਾਂ ਵੀ ਧਮਕੀਆਂ ਚਾਰ ਪੰਜ ਦਿਨ ਹੋ ਗਏ ਪਹਿਲਾਂ ਦੇ ਸੀਗੇ ਸਾਨੂੰ, ਕਹਿੰਦੇ ਤੁਹਾਨੂੰ ਅਸੀਂ ਮਾਰ ਦੇਣਾ, ਜਿੱਦੇ ਮਰਜ਼ੀ ਤੁਸੀਂ ਭੱਜ ਲਓ ਜੀ। ਅਸੀਂ ਤਾਂ ਰੱਬੋ ਹੀ ਅੰਦਰ ਮਤਲਬ ਸੁੱਤੇ ਹੋਏ ਸੀਗੇ ਤੇ ਸਾਡੇ ਘਰ ਤੇ ਨਾ ਹਮ ਟਾਈਮ ਸੀਗਾ ਸਾਢੇ ਚਾਰ ਵਜੇ ਦਾ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ? ਸ਼ਾਮ ਨੂੰ?
ਹਾਂਜੀ, ਅਚਾਨਕ ਜੀ।
ਅਚਾਨਕ ਹੀ ਆਏ ਨੇ? ਉਹਨਾਂ ਦੇ ਹੱਥਾਂ ਦੇ ਵਿੱਚ ਕੀ, ਕਿਹੜੇ ਹਥਿਆਰ ਸੀ?
ਹਥਿਆਰ ਸੀਗੇ, ਕਾਪੇ ਕੂਪੇ ਹੈਗੇ ਸੀਗੇ, ਤਲਵਾਰਾਂ ਸੀਗੀਆਂ ਤੇ ਇੱਕ ਮੇਰਾ ਸਾਲਾ ਜੋ ਕਿ ਉਹਦੇ ਕੋਲ ਰਿਵੋਲਵਰ ਵੀ ਹੈਗਾ ਜੀ, ਜਾਲੀ ਦੋ ਨੰਬਰ ਦਾ ਜੀ, ਉਹਦੇ ਤੇ ਪਰਚਾ ਵੀ ਦਰਜ ਹੈ ਜੀ।
ਹੂੰ ਕੀ ਨਾਮ ਹੈ ਉਹਨਾਂ ਦਾ?
ਉਹਦਾ ਨਾਂ ਗਗਨਦੀਪ ਸਿੰਘ ਜੀ।
ਮੰਗ ਕੀ ਕਰਦੇ ਹੋ ਹੁਣ?
ਮੰਗ ਇਹੀ, ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੁਸੀਂ ਹੁਣ ਕੋਈ ਪ੍ਰੋਟੈਕਸ਼ਨ ਦੀ ਵੀ ਮੰਗ ਕਰਦੇ ਹੋ?
ਹਾਂਜੀ।
ਇਹ ਵੀਰ ਜੀ, ਮੇਰਾ ਛੋਟਾ ਬ੍ਰਦਰ ਕੁਲਵਿੰਦਰ ਸਿੰਘ ਤੇ ਸੁੰਦਰਾ ਰਾਣੀ, ਇਹਨਾਂ ਦੋਵਾਂ ਦੀ ਕੋਰਟ ਮੈਰਿਜ ਹੋਈ ਸੀ ਪਹਿਲੇ ਅਗਸਤ ਦੋ ਹਜ਼ਾਰ ਚੌਵੀ 'ਚ। ਉਸ ਤੋਂ ਬਾਅਦ ਫਿਰ ਇਹਨਾਂ ਲੜਾਈ ਝਗੜਾ ਕਰੀ ਕੀਤਾ ਸੀ, ਇਹਨੂੰ ਕਿਡਨੈਪ ਕਰਕੇ ਲੈ ਗਏ ਸੀ। ਫਿਰ ਸਰਪੰਚ ਨੇ ਜ਼ਿੰਮੇਵਾਰੀ ਚੱਕੀ ਸੀ, ਫਿਰ ਰਾਜੀਨਾਮਾ ਹੋ ਗਿਆ। ਉਸ ਤੋਂ ਬਾਅਦ ਫਿਰ ਕੱਲ੍ਹ ਦੋ ਅਗਸਤ, ਸੌਰੀ ਦੋ ਜੁਲਾਈ ਅ, ਦੋ ਹਜ਼ਾਰ ਪੱਚੀ ਨੂੰ ਫਿਰ ਪੰਦਰਾਂ ਵੀਹ ਜਣੇ ਗੁੰਡੇ ਆਏ ਸਾਡੇ ਘਰੇ, ਇਹਨਾਂ ਦੋਵਾਂ ਦੇ ਗਲ ਪੈ ਗਿਆ ਤੇ ਸਾਨੂੰ ਛਡਾ ਅਸੀਂ ਛਡਾਣ ਗਏ ਹਾਂ।
ਹੂੰ
ਸਾਡੇ ਵੀ ਬਹੁਤ ਸੱਟਾਂ ਕੀਤੀਆਂ, ਮੇਰੇ ਘਰ ਵਾਲੇ ਦੇ ਵੀ ਗਲ ਪੈ ਗਿਆ, ਸੋਨੇ ਦਾ ਹਾਰ ਤੇ ਹੋਰ ਕੁਝ ਵੀ ਹੈਗਾ ਸੀ ਸੋਨਾ, ਉਹ ਵੀ ਲੁੱਟ ਕੇ ਲੈ ਗਏ।
ਹੂੰ ਅੱਛਾ,
ਬਹੁਤ ਤੋੜ ਭੰਨ ਕੀਤੀ ਇਹਨਾਂ ਤੇ ਜਾਨੋਂ ਮਾਰਨ ਦੀ ਧਮਕੀਆਂ ਵੀ ਦਿੱਤੀਆਂ ਇਹਨਾਂ ਤੇ ਰਿਵਾਲਵਰ ਵੀ ਹੈਗਾ ਸੀ।
ਤੁਸੀਂ ਦਾਖਲ ਹੋਏ ਸੀ ਹਸਪੀਟਲ? ਦਾਖਲ ਹੋਏ ਸੀ ਹਸਪੀਟਲ?
ਹਾਂਜੀ, ਹੋਏ ਸੀ, ਐਮ ਆਰ ਆਈ ਵੀ ਕੱਟਤੀ ਨੇ।
ਕਿਹੜੇ ਹਸਪੀਟਲ ਦਾਖਲ ਹੋਏ ਸੀ?
ਪਹਿਲੇ ਗੁਰੂ ਸਾਹਿਬ ਗਏ ਸੀਗੇ, ਉਸ ਤੋਂ ਬਾਅਦ ਉਹਨਾਂ ਰੈਫਰ ਕੀਤਾ ਸਿਵਲ ਹਸਪੀਟਲ ਫਿਰੋਜ਼ਪੁਰ।
ਫਿਰ ਉਸ ਤੋਂ ਬਾਅਦ ਰੈਫਰ? ਥਾਣੇ ਕੋਈ ਦਰਖਾਸਤ ਦਿੱਤੀ ਹੈ ਤੁਹਾਡੇ ਵੱਲੋਂ?
ਨਹੀਂ, ਉਹ ਕਹਿੰਦੇ ਆਪਦੇ ਆਪ ਤੁਹਾਡੇ ਵੱਲ ਪ੍ਰਸ਼ਾਸਨ ਜਾਊਗਾ, ਤੁਹਾਡੀ ਕਾਰਵਾਈ ਹੋਏਗੀ।
ਠੀਕ ਹੈ। ਤੇ ਮ- ਕੀ ਮੰਗ ਹੁਣ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਹਾਲੇ ਤੱਕ ਕੋਈ। ਅਸੀਂ ਪ੍ਰਸ਼ਾਸਨ ਤੇ ਇਹ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਨਹੀਂ, ਅਜੇ ਇਸ ਸੰਬੰਧੀ ਨਾ ਤਾਂ ਕੋਈ ਸਾਡੇ ਕੋਲ ਐਮ ਐਲ ਆਰ ਆਈ ਹੈ ਅਤੇ ਨਾ ਹੀ ਕਿਸੇ ਨੇ ਕੋਈ ਕੰਪਲੇਂਟ ਕੀਤੀ ਹੈ। ਅਗਰ ਕੋਈ ਸਾਡੇ ਧਿਆਨ 'ਚ ਆਇਆ ਤਾਂ ਆਪਾਂ ਜੋ ਬਣਦੀ ਕਾਰਵਾਈ ਕਰਾਂਗੇ।
ਕੋਈ ਵੀਡੀਓ ਵਗੈਰਾ ਆਈਆਂ ਸਰ ਤੁਹਾਡੇ ਕੋਲ ਕਿਸੇ ਤਰ੍ਹਾਂ ਦੀ?
ਨਹੀਂ, ਅਜੇ ਕੋਈ ਨਹੀਂ ਆਈ।
ਕੋਈ ਦਰਖਾਸਤ ਨਹੀਂ ਆਈ ਸਰ?
ਨਹੀਂ, ਕੋਈ ਕੰਪਲੇਂਟ ਨਹੀਂ ਆਈ, ਕੋਈ ਐਮ ਐਲ ਆਰ ਨਹੀਂ ਆਈ।
ਜੀ।
ਆਉਂਦੀ ਹੈ ਤਾਂ ਜੋ ਕਾਨੂੰਨ ਅਨੁਸਾਰ ਕਾਰਵਾਈ ਬਣੇਗੀ, ਅਸੀਂ ਕਰਾਂਗੇ।